ਲੋਕਾਂ ਦੇ ਲੀਡਰ ਨੇ ਤੇ ਦੇਸ਼ ਦੀ ਨੂੰ ਇੱਕ ਸੂਤਰ ਪਰੋਣ ਦੇ ਲਈ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦੁਆਰਾ ਸਾਰਾ ਦੇਸ਼ ਚੱਲਦਾ ਹੈ। ਸਾਰੇ ਲੋਕ ਜਿਹੜੇ ਉਹਨਾਂ ਦੇ ਸੰਵਿਧਾਨ ਦੀ ਪਾਲਣਾ ਕਰਦੇ ਨੇ। ਉਹ ਇਹ ਸੰਵਿਧਾਨ ਸਾਰੇ ਦੇਸ਼ ਦੇ ਲੋਕਾਂ ਨੂੰ ਇੱਕ ਸੂਤਰ 'ਚ ਪਰੋ ਕੇ ਰੱਖਦਾ ਤੇ ਸਾਰਾ ਸਾਡਾ ਸਿਸਟਮ ਜਿਹੜਾ ਆ, ਉਹ ਕਨਸਟੀਟਿਊਸ਼ਨ ਦੇ ਮੁਤਾਬਕ ਚੱਲਦਾ। ਬੜੀ ਮਹਾਨ ਹਸਤੀ ਨੇ ਤੇ ਪੂਜਨੀय ਹਸਤੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਡੇ ਆਮ ਲੋਕ ਤੇ ਉਹ ਇੱਕ ਕਿਸੇ ਦਲਿਤਾਂ ਦੇ ਜਾਂ ਕਿਸੇ ਉਹਨਾਂ ਨੂੰ ਟੈਗ ਨਾ ਕੀਤਾ ਜਾਵੇ ਕਿਸੇ ਕਿ ਉਹਨਾਂ ਦੇ ਲੀਡਰ ਨੇ। ਉਹ ਸਾਰੇ ਸਮਾਜ ਦੇ ਲੀਡਰ ਨੇ, ਸਾਰੇ ਲੋਕਾਂ ਦੇ ਲੀਡਰ ਨੇ। ਸੋ ਸਾਰੇ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਕਿ ਕੁਝ ਭੜਕਾਊ ਬਿਆਨ ਜਿਹੜੇ ਨੇ ਉਹਨਾਂ ਦੇ ਬਾਰੇ ਚ, ਉਹਨਾਂ ਦੇ ਖਿਲਾਫ ਜਿਹੜੇ ਆ ਉਹ ਆਉਂਦੇ ਨੇ ਤੇ ਸਮੇਂ-ਸਮੇਂ ਤੇ ਆਉਂਦੇ ਵੀ ਰਹੇ ਪਹਿਲਾਂ ਵੀ, ਤੇ ਪਰ ਉਹ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਹਮੇਸ਼ਾ ਉਹ ਮਿਲਦਾ ਰਿਹਾ, ਕਿਉਂਕਿ ਅਸੀਂ ਇੱਕ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ। ਪੰਜਾਬ ਦੇ ਲੋਕ ਜਿਹੜੇ ਨੇ ਸਰਬ ਸਾਂਝੀਵਾਲਤਾ ਦਾ ਹਮੇਸ਼ਾ ਸੁਨੇਹਾ ਲੈ ਕੇ ਚੱਲਦੇ ਨੇ। ਸਾਨੂੰ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਵੀ ਸਾਂਝੀਵਾਲਤਾ ਦਾ ਜਿਹੜਾ ਪਾਠ ਹੈ ਉਹ ਸਿਖਾਇਆ ਹੈ। ਤੇ ਗੁਰੂ ਗੋਬਿੰਦ ਸਿੰਘ ਸਿੱਖਾਂ ਦੇ ਸਾਡੇ 10ਵੇਂ ਗੁਰੂ, ਉਹਨਾਂ ਨੇ "ਨੀਚੋ ਊਚ ਕਰਿਓ ਮੇਰਾ ਗੋਬਿੰਦ" ਇਹ ਵੀ ਕਿਹਾ ਤੇ ਉਹਨਾਂ ਨੇ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਸੋ ਐਦਾਂ ਉਹਨਾਂ ਨੂੰ ਇਹ ਚੀਜ਼ ਸਾਨੂੰ ਸਿੱਖ ਧਰਮ ਤੋਂ ਸਿੱਖਣ ਨੂੰ ਮਿਲਦੀ ਹੈ। ਤੇ ਸਾਡੇ ਤੁਸੀਂ ਦੇਖਿਆ ਉਹ ਇੱਕ ਬਿਆਨ ਆ ਰਿਹਾ ਗੁਰਪਤਵੰਤ ਪੰਨੂ ਦਾ। ਸੋ ਉਹਨੂੰ ਸ਼ਾਇਦ ਇਸ ਸਿੱਖ ਧਰਮ ਬਾਰੇ ਗਿਆਨ ਨਹੀਂ ਜਾਂ ਲੋਕਾਂ ਬਾਰੇ ਗਿਆਨ ਨਹੀਂ, ਜਾਂ ਇਹ ਭੜਕਾਊ ਭਾਸ਼ਣ ਦੇ ਕੇ ਉਹ ਕੋਈ ਐਦਾਂ ਦਾ ਸ਼ੋਅ ਕਰਨਾ ਚਾਹੁੰਦੇ ਨੇ ਕਿ ਲੋਕ ਸ਼ਾਇਦ ਉਹਨਾਂ ਦੀ ਗੱਲ ਸੁਣਨਗੇ। ਪਰ ਸਾਡੇ ਪੰਜਾਬ ਦੇ ਲੋਕ, ਦੇਸ਼ ਦੁਨੀਆ ਦੇ ਲੋਕ ਜਿਹੜੇ ਇਦਾਂ ਦੀਆਂ ਭੜਕਾਊ ਭਾਸ਼ਣਾਂ ਦੀਆਂ, ਇਦਾਂ ਦੀਆਂ ਚਾਲਾਂ ਦੇ ਵਿੱਚ ਜਿਹੜਾ ਉਹ ਨਹੀਂ ਆਉਣਗੇ। ਅਸੀਂ ਹਮੇਸ਼ਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਚੱਲੇ ਆ। ਅਸੀਂ ਉਹਨਾਂ ਦੇ ਸੋਚ ਦੇ ਨਾਲ ਨੂੰ ਪਹਿਰਾ, ਉਹਦੇ ਤੇ ਪਹਿਰਾ ਦਿੰਨੇ ਆ। ਤੇ ਈਵਨ ਕਿ ਜੇ ਅਸੀਂ ਅੱਜ MLA ਆ, ਸਾਰੇ ਤੁਸੀਂ ਜਿਹੜਾ ਵੀ ਕੋਈ ਜੌਬ ਕਰਦਾ, ਕੁਝ ਵੀ ਹੈਗਾ, ਉਹ ਇੱਕ ਸੰਵਿਧਾਨ ਦੇ ਮੁਤਾਬਕ ਜਿਹੜਾ ਭੀਮ ਰਾਓ ਅੰਬੇਦਕਰ ਜੀ ਨੇ ਰਚਿਆ, ਉਹਦੇ ਮੁਤਾਬਕ ਸਾਰਾ ਕੰਮ ਹੋ ਰਿਹਾ ਹੈ। ਸੋ ਅਸੀਂ 14 ਅਪ੍ਰੈਲ ਨੂੰ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਸਾਰੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਹੈੱਡਕੁਆਟਰ ਨੇ, ਸਾਰਿਆਂ ਤੇ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਊਗਾ। ਜਿੱਥੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਸੁਸ਼ੋਭਿਤ ਹੈ, ਲੱਗਿਆ ਹੈ, ਸੋ ਉੱਥੇ ਸਾਰੇ ਪਹੁੰਚਣਗੇ ਤੇ ਅਸੀਂ ਸਾਰਿਆਂ ਨੂੰ ਇਹਦੇ ਲਈ ਲਾਮਬੰਦ ਵੀ ਕਰਾਂਗੇ। ਪੰਜਾਬੀ ਚ ਕਹਾਂ ਕਿ ਡੰਡੇ 'ਚ ਝੰਡਾ ਪਾ ਕੇ ਖੜਾਂਗੇ ਡਟ ਕੇ ਤੇ ਡਟ ਕੇ ਪਹਿਰਾ ਦਿਆਂਗੇ ਤੇ ਦੇਖਦੇ ਹਾਂ ਜੋ ਕੋਈ ਕਰਦਾ ਹੈ, ਸ਼ਰਾਰਤ ਕਰੂਗਾ, ਉਹਦੇ ਤੇ ਕਾਨੂੰਨ ਅਨੁਸਾਰ ਜਿਹੜੀ ਆ ਉਹ ਕਾਰਵਾਈ ਵੀ ਕੀਤੀ ਜਾਊਗੀ। ਤੇ ਜਿਹੜੇ ਇਦਾਂ ਦੇ ਭੜਕਾਊ ਬਿਆਨ ਤੇ ਜਿਹੜੀ ਆ ਉਹ ਲੀਗਲੀ ਸਲਾਹ ਲੈ ਕੇ, ਮਸ਼ਵਰਾ ਕਰਕੇ, ਸੋ ਉਹਦੇ ਤੇ ਵੀ ਐਕਸ਼ਨ ਲਿਆ ਜਾਊਗਾ। ਮੈਂ ਫਿਰ ਤੋਂ ਇੱਕ ਵਾਰ ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਇਕੱਠੇ ਆ। ਇੱਥੇ ਕੋਈ ਵੰਡ ਧਰਮਾਂ, ਜਾਤਾਂ ਪਾਤਾਂ ਦੀ ਨਹੀਂ ਹੈ। ਸਾਰੇ ਅਸੀਂ ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਆ। ਤੇ ਮੇਰੀ ਜੋ ਸਾਡੇ ਦੇਸ਼ ਚੋਂ ਬਾਹਰ ਚਲੇ ਜਾਂਦੇ ਨੇ। ਮੈਨੂੰ ਸਮਝ ਨਹੀਂ ਆਉਂਦੀ ਉਹ ਕਿਉਂ ਇਦਾਂ ਦੇ ਕਈ ਲੋਕ ਬਿਆਨ ਇਦਾਂ ਦੇ ਦੇਣੇ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਸੇ ਦੇਸ਼ 'ਚ ਤੁਸੀਂ ਗਏ ਹੋ, ਤੁਹਾਨੂੰ ਪਤਾ ਹੈ ਕਿ ਇਹ ਦੇਸ਼ ਤੁਹਾਡੇ ਇਦਾਂ ਦੇ ਭੜਕਾਊ ਬਿਆਨਾਂ ਦੇ ਉੱਤੇ ਵੰਡ ਹੋਣ ਵਾਲਾ ਨਹੀਂ ਹੈ। ਇੱਥੋਂ ਦੇ ਲੋਕ ਜਿਹੜੇ ਨੇ ਉਹ ਇਕਜੁੱਟ ਰਹਿੰਦੇ ਨੇ, ਆਪਸੀ ਭਾਈਚਾਰਕ ਸਾਂਝ ਜਿਹੜੀ ਉਹ ਬਣਾ ਕੇ ਰੱਖਦੇ ਨੇ। ਸੋ ਮੇਰੀ ਇੱਥੋਂ ਇਸ ਮੰਚ ਤੋਂ ਮੈਂ ਇਹ ਸਖਤ ਸ਼ਬਦਾਂ 'ਚ ਉਸ ਬਿਆਨ ਦੀ ਨਿੰਦਾ ਕਰਦਾ ਤੇ ਮੈਂ ਇਹ ਸਾਰਿਆਂ ਨੂੰ, ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ 14 ਅਪ੍ਰੈਲ ਨੂੰ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਨ ਆ ਉਹ ਮਨਾਈਏ। ਬਹੁਤ ਬਹੁਤ ਧੰਨਵਾਦ ਜੀ, thank you.
Hindustan ਦੀ ਬਹੁਤ ਮਹਾਨ ਸ਼ਖਸੀਅਤ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦਾ 14 ਅਪ੍ਰੈਲ ਨੂੰ ਜਨਮ ਦਿਹਾੜਾ ਮਨਾਉਣਾ ਸੀ, ਔਰ ਮੇਰੇ ਤੋਂ ਪਹਿਲਾਂ MLA ਸਾਹਿਬ ਨੇ ਦੱਸਿਆ, ਉਹਨਾਂ ਦੀ ਸ਼ਖਸੀਅਤ ਬਾਰੇ ਹਿੰਦੁਸਤਾਨ ਹੀ ਪੂਰੀ ਦੁਨੀਆ ਜਾਣਦੀ ਹੈ। ਜਦੋਂ ਹਿੰਦੁਸਤਾਨ ਨੂੰ ਆਜ਼ਾਦੀ ਮਿਲੀ ਤਾਂ ਵੱਖ-ਵੱਖ ਸੂਬੇ, ਵੱਖ-ਵੱਖ ਕੌਮਾਂ ਨੂੰ ਇਕੱਠੀਆਂ ਕਰਕੇ ਉਹਨਾਂ ਨੇ ਦੇਸ਼ ਦਾ ਇੱਕ ਸੰਵਿਧਾਨ ਬਣਾਇਆ। ਉਸ ਸੰਵਿਧਾਨ ਦੇ ਤਹਿਤ ਹੀ ਅੱਜ ਇਹ ਸਾਡਾ ਦੇਸ਼ ਚੱਲਦਾ। ਜਿਹੜੇ ਗੁਰਵੰਤ ਸਿੰਘ ਪੰਨੂ, ਮੈਂ ਤਾਂ ਕਹਿਣਾ ਕਿ ਉਹ ਪਹਿਲੀ ਗੱਲ ਤਾਂ ਸਿੱਖ ਹੀ ਨਹੀਂ ਹੈ। ਉਹ ਬਾਹਰ ਬੈਠ ਕੇ ਪਾੜਾ ਪਾਉਣ ਦੀ ਜਿਹੜੀ ਗੱਲ ਕਰਦਾ ਹੈ, ਇਹ ਬਿਲਕੁਲ ਬਰਦਾਸ਼ਤ ਨਹੀਂ ਔਰ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਰਦਾਸ਼ਤ ਕਰਨਾ, ਨਾ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਕਰਨਾ। ਸਾਡਾ ਭਾਈਚਾਰਾ ਸੀ ਸਾਰੀ, ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅੰਮ੍ਰਿਤ ਛਕਾਇਆ ਤਾਂ ਸਾਰੇ ਬਰਾਬਰ ਕਰਤੇ। ਸੋ ਇਹ ਜਿਹੜੀਆਂ ਜਾਤ ਪਾਤ ਦੀਆਂ ਵੰਡੀਆਂ ਪਾਉਣ ਦੀ ਗੱਲ ਕਰਦਾ ਹੈ ਪੰਨੂ, ਉਹਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਆਪਣੇ ਦਾਇਰੇ 'ਚ ਰਹਿ ਕੇ ਗੱਲ ਕਰ, ਨਹੀਂ ਹਿੰਦੁਸਤਾਨ ਦੇ, ਪੰਜਾਬ ਦੇ ਲੋਕ ਤੈਨੂੰ ਸਬਕ ਸਿਖਾ ਦੇਣਗੇ। ਭੀਮ ਰਾਓ ਅੰਬੇਦਕਰ ਸਾਹਿਬ ਸਾਡੇ ਸਤਿਕਾਰਯੋਗ ਸ਼ਖਸੀਅਤ ਨੇ। ਉਹਨਾਂ ਦੇ ਬੁੱਤ ਕੋਲ ਅਗਰ ਕੋਈ ਪੱਤਾ ਵੀ ਹਿਲਾਊਗਾ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਜੋ ਉਹ ਸਾਨੂੰ ਸੰਵਿਧਾਨ ਦੇ ਕੇ ਗਏ, ਉਹਦੇ ਸੰਵਿਧਾਨ ਦੇ ਤਹਿਤ ਹੀ ਜਿਹੜਾ ਸਾਡਾ ਦੇਸ਼ ਚੱਲਦਾ। ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਕਿੰਨੀਆਂ ਉਹਨਾਂ ਨੇ ਡਿਗਰੀਆਂ ਕੀਤੀਆਂ, ਹਾਲੇ ਤੱਕ ਕੋਈ ਕਰ ਹੀ ਨਹੀਂ ਸਕਿਆ ਜਿੰਨੇ ਡਿਗਰੀਆਂ ਕੀਤੀਆਂ। ਆਮ ਪਰਿਵਾਰ ਚੋਂ ਨਿਕਲੇ ਉਹ, ਔਰ ਸਾਡੇ ਆਮ ਪਰਿਵਾਰਾਂ ਲਈ ਉਹ ਚਾਨਣ ਮੁਆਰਾ ਨੇ ਕਿ ਹਾਂ, ਉਹਨਾਂ ਨੇ ਕਿਵੇਂ ਪੜ੍ਹੇ, ਕਿਵੇਂ ਮੰਤਰੀ ਤੱਕ ਗਏ ਔਰ ਮੰਤਰੀ ਬਣਨ ਵੇਲੇ ਕੀ ਕੀ ਉਹਨੂੰ ਔਕੜਾਂ ਆਈਆਂ, ਆਪਾਂ ਸਭ ਜਾਣਦੇ ਆ। ਸੋ ਉਹਨਾਂ ਦੀ ਜਿਹੜੀ ਬੁੱਤ ਤੇ ਗੱਲ ਕਰਦੇ ਆ ਕਿ ਅਸੀਂ ਨੁਕਸਾਨ ਪਹੁੰਚਾਉਣਾ ਸੀ, ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਨੁਕਸਾਨ ਪਹੁੰਚਾਉਣ ਦਾ ਦੂਰ ਦੀ ਗੱਲ ਹੈ, ਤੁਸੀਂ ਉੱਥੇ ਆ ਕੇ ਵੀ ਦੇਖ ਲਿਓ। ਅਸੀਂ ਉੱਥੇ ਖੜਾਂਗੇ, ਇੱਕ ਦਿਨ ਹੀ ਨਹੀਂ, ਕਦੇ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਆ ਗਈ ਤਾਂ ਆਮ ਆਦਮੀ ਪਾਰਟੀ ਹਿੱਕ ਤਾਣ ਕੇ ਮੂਹਰੇ ਬੁੱਤ ਦੇ ਖੜੀ ਹੋਊਗੀ ਇਹਨਾਂ ਦੁਸ਼ਟਾਂ ਦਾ ਟਾਕਰਾ ਕਰਨ ਲਈ।